ਮਿਤੀ ਸਤਾਈ ਅਤੇ ਅਠਾਈ ਅਗਸਤ ਦੋ ਹਜ਼ਾਰ ਚੌਵੀ, ਪ੍ਰਾਇਮਰੀ ਸਕੂਲ ਖੇਡਾਂ ਕਲੈਸਟਰ ਕੋਠਾ ਗੁਰੂ ਕਾ, ਖੇਡ ਸਥਲ ਸੀਨੀਅਰ ਸੈਕੰਡਰੀ ਸਕੂਲ ਮੁੰਡੇ, ਕੋਠਾ ਗੁਰੂ ਕਾ ਦੇ ਗਰਾਊਂਡ ਵਿੱਚ ਮਾਨਯੋਗ ਬਲਾਕ ਸਿੱਖਿਆ ਅਫਸਰ ਸਰਦਾਰ ਭਰਪੂਰ ਸਿੰਘ ਅਤੇ ਖੇਡ ਅਫਸਰ ਜਗਤਾਰ ਸਿੰਘ ਜੀ ਦੀ ਅਗਵਾਈ ਹੇਠ ਕਰਵਾਈਆਂ ਗਈਆਂ। ਸਰਦਾਰ ਜਤਿੰਦਰ ਸਿੰਘ ਭੱਲਾ, ਚੇਅਰਮੈਨ ਬਠਿੰਡਾ ਜੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਬੱਚਿਆਂ ਨੂੰ ਅਸ਼ੀਰਵਾਦ ਦਿੱਤਾ। ਇਸ ਖੇਡ ਮੁਕਾਬਲਿਆਂ ਵਿੱਚ ਹਿੱਸਾ ਲੈਣ ਵਾਲੇ ਸਕੂਲਾਂ ਦੇ ਪਿੰਡਾਂ ਦੇ ਨਾਮ ਇਸ ਪ੍ਰਕਾਰ ਹਨ: ਪਿੰਡ ਕੋਠਾ ਗੁਰੂ ਕਾ, ਬੁਰਜ ਥਰੋਡ, ਦਿਆਲਪੁਰਾ ਮਿਰਜ਼ਾ, ਗੁੰਮਟੀ ਕਲਾਂ, ਸੇਲ ਬ੍ਰਾਹ, ਮਲੂਕਾ, ਨਿਯੋਰ ਅਤੇ ਹੋਰ ਪਿੰਡਾਂ ਦੇ ਸਕੂਲਾਂ ਦੇ ਬੱਚਿਆਂ ਨੇ ਹਿੱਸਾ ਲਿਆ। ਆਓ ਆਪਾਂ ਇਸ ਹੋਏ ਖੇਡ ਮੁਕਾਬਲਿਆਂ ਦਾ ਆਨੰਦ ਮਾਣਦੇ ਹਾਂ।
ਆਉਣ ਦੇ ਵਿਸਲ ਮਾਰ। ਇੱਧਰ ਦੀ ਜਾਣਾ। ਨੌ ਦੋ ਲਿਖ ਦੇ। ਚੱਲ ਤੇਜ਼ ਆ। ਵਾਲੇ ਤਿੰਨ ਹੈ, ਤੀਹ ਵਾਲੇ ਇੱਥੇ ਆ ਜਾਓ ਪਹਿਲਾਂ।
ਤੀਹ ਵਾਲੇ ਆ ਜਾਓ।
ਗੁਰਪਿਆਰ ਆ ਜਾਓ, ਰਮਾਨ ਤੇ ਗੁਰਪਿਆਰ ਦਿਆਲਪੁਰੇ ਵਾਲਾ। ਤੇਰਾ ਨਾਂ ਕੀ ਹੈ? ਤੇਰਾ ਨਾਂ ਹੈ ਕੀ ਹੈ? ਦੱਸ ਤਾਂ ਸਹੀ। ਕਿਹੜੀ ਕਿ- ਕਿੰਨਾ ਵੇਟ ਹੈ ਤੇਰਾ? ਤੇ ਫਿਰ ਤੈਨੂੰ ਉਦੋਂ ਤੇ ਕਹੀ ਨਾ ਨਾਂ ਲਿਖਾ ਦੇ, ਹੋਰ ਕੀ ਕਹੀ ਜਾਂਦੇ ਅੱਗੇ?
ਕਿਵੇਂ?
ਦੋ ਪੁਆਇੰਟ ਦੇ ਉਤਲੇ ਨੂੰ ਕੀ ਆ ਉਹਦਾ?
ਨਾ ਨਾ, ਬੋਲਣਾ ਨਹੀਂ।
ਇਹਨੂੰ ਭੇਜ ਦੋ, ਭੇਜ ਦੋ ਬਾਕੀ।
ਬਹੁਤ ਸੋਹਣਾ, ਬਰਾਬਰ ਦੇ।
ਚੱਲ ਚੱਲ ਚੱਲ।
ਦਾ ਪੇਚ ਹੈ ਨਹੀਂ ਬਹੁਤੇ, ਵਧੀਆ ਖੇਡਦੇ ਹੋਏ।
ਚੱਲ ਆ ਇੱਧਰ ਨੂੰ ਮੋੜ ਮੋੜ ਮੋੜ। ਲੱਗ ਗਈ, ਲੱਗ ਗਈ।
ਲੱਗ ਗਈ, ਲੱਗ ਗਈ, ਲੱਗ ਗਈ।
ਮਲੂਕਾ, ਕੋਈ ਨਾ, ਮਲੂਕਾ ਹੈ। ਤੇਰਾ ਕਿਹੜਾ ਪਤਾ? ਇਹ ਇਹਨੂੰ ਭੇਜ ਦਾਂਗੇ, ਲੈ ਨਰਾਇਣ ਘਰੇ ਛੱਡ ਉਹਨੂੰ।
ਬਸ ਤੇ ਮੈਨੂੰ ਹੀ ਦੋ ਨੰਬਰ ਦੇ ਦੋ ਨੰਬਰ, ਦੋ ਨੰਬਰ ਜੀ।
ਹੋਰ ਕਿਹੜਾ? ਹੋਰ ਤਾਂ
ਬਸ।
ਉਹ ਗਿਆਨੀ, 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 ਗਿਆਨੀ।
ਚੱਲ ਆ।
ਦੇਖੋ।
ਚੱਲ ਚੱਲ।
ਦੇਖੋ।
ਨੀਲੀ ਦੇ।
ਓ ਵੈਰੀ ਗੁੱਡ।
ਚੱਲ ਚੱਲ ਸ਼ਾਹ।
ਦੋ ਇਹਨੂੰ ਦੇ ਦੇ।
ਆਇਆ ਪੁੱਤ ਛੱਡ ਕੇ।
ਅੱਗੇ ਨੂੰ।
ਹੌਸਲਾ ਲੈ ਕੇ।
ਪਾਲਾ ਧੌਣ ਨੂੰ ਹੱਥ।
ਕੁੱਕੜ।
ਚੱਲ ਚੱਲ ਚੱਲ
ਫੌਜੀ ਬੜਾ ਵੱਡਾ ਲੈ ਗਿਆ ਤੂੰ ਤਾਂ।
ਵੈਰੀ ਗੁੱਡ, ਵੈਰੀ ਗੁੱਡ, ਜ਼ੋਰ ਲਾ ਕੇ।
ਨਿੱਕਰ ਨਹੀਂ ਫੜਨੀ ਪੁੱਤ।
ਨਿੱਕਰ ਛੱਡ ਦੇ ਮੋਟੂ,
ਚੱਲ
ਚੱਲ ਚੱਲ ਚੱਲ ਚੱਲ, ਕਗਾ ਦੇ।
ਜ਼ੋਰ ਲਾ ਕੇ, ਜ਼ੋਰ ਲਾ ਕੇ।
ਚੱਲ ਮਾਰ ਖਿੱਚ।
ਕੱਢ ਦੇ ਬਾਹਰ, ਆਪਦੇ ਨਹੀਂ ਖਿੱਚ ਲਾ, ਆਪਦੇ ਨਹੀਂ।
ਬਾਹਰ ਨਹੀਂ ਜਾਣਾ ਅਰਮਾਨ। ਜਾਨੀ ਸੱਤਾ ਪੂਰਾ।
ਮੋਟਾ ਜਿਹਾ।
ਚੱਲ ਚੱਲ, ਚੱਕ ਦੇ ਲੱਤ, ਚੱਕ ਦੇ।
ਵੈਰੀ ਗੁੱਡ, ਵੈਰੀ ਗੁੱਡ, ਚੱਲ।
ਚੱਕ ਦੇ, ਚੱਲ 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 ਚੱਲ।
ਵੈਰੀ ਗੁੱਡ, ਵੈਰੀ ਗੁੱਡ, ਲੱਗੀ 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 ਜੇ।
ਇਹ ਡੀਪੀਐਮ।
ਓਏ ਮੇਰੀ ਗੱਲ ਸੁਣ ਸ਼ੋਰੋ, ਬਾਹਰ ਕਲੀਅਰ ਕਰਨਾ ਹੈ ਬਾਹਰ, ਫੇਰ
ਬਾਹਰ ਕਲੀਅਰ, ਫੇਰ ਇੱਕ ਪੁਆਇੰਟ ਮਿਲੂਗਾ, ਦੋਵੇਂ ਪੈਰ ਬਾਹਰ ਹੋਣਗੇ ਫੇਰ।
ਠੀਕ ਹੈ।
ਸਟਾਰਟ ਹੈ ਜੀ।
ਹਾਲ ਕਰ ਲੂੰਗਾ, ਖਿੱਚ ਦੇ। ਵੈਰੀ ਗੁੱਡ।
ਹੱਥ ਪਾਸੇ ਕਰ, ਹੱਥ
ਨੱਪ ਲਾ, ਨੱਪ ਲਾ। ਲੱਗ ਗਿਆ ਜੀ, ਬਾਈ ਫਾਲ ਆ ਜੀ।
ਚੱਲ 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 ਚੱਲ।
ਪੱਟੀ ਦੇ ਦੱਬੀ ਦੇ।
ਸਟਾਰਟ ਜੀ।
ਆਪਣੇ ਦਾ ਮੈਡਲ ਬਹੁਤ, ਆਪਣੇ ਤਾਂ ਬਾਬੇ ਦੀ ਕਿਰਪਾ ਨਾਲ ਪਹਿਲੀ ਵਾਰੀ ਬਹੁਤ।
ਆ ਨਿੱਕਰ ਨਾ ਫੜ, ਫਾਲ ਹੋ ਜਾਊਗਾ।
ਚਾਰ ਪੰਜ ਚਾਰ ਪੰਜ ਕੱਲ ਲੱਗੇ।
ਚੱਲ ਚੱਲ ਚੱਲ। ਚੱਲ ਚੱਲ, ਇਹਦੇ ਉੱਪਰ ਖੜਾ।
ਨਹੀਂ ਲੱਗਾ, ਨਹੀਂ ਲੱਗਾ।
ਨਹੀਂ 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 ਲੱਗੀ।
ਇੱਕ ਪੁਆਇੰਟ ਜੀ, ਇੱਕ, ਤਿੰਨ ਹੋ ਗਏ।
ਚੱਲ ਚੱਲ, ਖੜੋ।
ਚਾਰ ਹੋ ਗਏ ਜੀ।
ਬਾਹਰ ਕੱਢ, ਧੱਕਾ ਮਾਰ।
ਇੱਕ ਮਿੰਟ ਰੁਕ ਜਾ।
ਓਏ।
ਅਲੇ ਚੱਕ।
ਟਾਲਾ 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 ਟਾਲਾ।
ਨਿੱਕਰ ਨਹੀਂ ਫੜਨੀ।
ਨਹੀਂ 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 ਨਹੀਂ।
ਲੱਗ ਲੱਗ, ਸੈਕਿੰਡ ਆ ਬਸ ਆ।
ਓਏ ਤੁਹਾਡੀ ਹੋਈ ਸੀ ਪਹਿਲਾਂ ਕੁਸ਼ਤੀ? ਇਹਦੀ ਹੋਈ ਸੀ, ਇਹਨੂੰ ਇੱਕ ਨੂੰ ਬਾਈ ਸੀ।
ਉਹ ਬਾਈ।
ਇਹਨੂੰ ਇਹਨੂੰ ਇਹਦੀ ਤਾਂ ਹੋਈ ਸੀਗੀ, ਆਹ ਬਾਈ ਇਹ ਤਾਂ ਹੋਈ ਹੈ ਸਰ ਕੁਸ਼ਤੀ ਇਹਦੀ। ਇਹ ਹੋ ਗਿਆ ਸੀ।
ਇਹ ਹਾਰ।
ਹੱਥ ਮਿਲਾ ਲਓ, ਤੁਹਾਨੂੰ ਵਿਸਲ ਮਾਰਾਂਗੇ।
ਨਿੱਕਰ ਨਹੀਂ ਫੜਨੀ ਇੱਕ ਦੂਜੇ। ਚਲੋ ਜੀ।
ਹੱਥ ਨਹੀਂ ਥੱਲੇ ਰਹਿ, ਨਿਗਾਹ ਰੱਖ ਮਾੜਾ।
ਚੱਲ।
ਚੱਲ, ਧਿਆਨ ਰੱਖ। ਹਾਂ।
ਗਿਆਨੀ ਕਾਇਮ ਆ।
Very good, very good.
ਗਿਆ ਸੀ।
ਗਿਆਨ ਨੂੰ ਭੇਜਿਆ ਕਰਾਂਗੇ ਜੀ।
ਦੂਸਰੇ ਮੁੰਡੇ ਦੇ ਦੋ ਪੁਆਇੰਟ ਹੈ ਜੀ।
ਚੱਕ ਚੱਕ ਮੁੰਡਾ, ਮਾਰ ਪਲਟੀ, ਬਾਹਰ ਕੱਢ ਦਿਆ ਕਰੇ, ਉਹ ਵੀ ਇੱਕ ਨੰਬਰ ਆ।
ਨਹੀਂ ਨਹੀਂ, ਹਜੇ ਕੁਛ ਨਹੀਂ।
ਡਰਦਾ ਕਾਹਤੋਂ ਆਏ?
ਹਜੇ ਕੁਛ ਨਹੀਂ।
ਗਿਆਨੀ ਚੱਲ ਚੱਲ ਚੱਲ, ਖਿੱਚ ਕੇ ਕਰੋ। ਨਹੀਂ ਠੀਕ ਹੈ, ਅੜਦਾ ਗਿਆਨੀ ਥੋੜਾ ਜਿਹਾ। ਚੱਲ ਗਿਆਨੀ ਬਾਬਾ, ਚੱਲ ਚੱਲ ਚੱਲ।
ਅੱਗੇ ਹੈ ਬੱਤੀ ਕਿਲੋ ਚ ਪ੍ਰਕਾਸ਼ਦੀਪ।
ਪ੍ਰਕਾਸ਼ਦੀਪ ਕਿਹੜਾ ਫਸਟ? ਹੱਥ ਖੜਾ ਕਰੋ।
ਹੋਰ ਦੇ ਦੋ ਕੀ ਹੈਗਾ।
ਆ ਨੰਬਰ ਰੱਖਣਾ
ਕਿਸੇ ਦੇ ਫੋਟੋ ਕਰਾਉਣੀ ਹੈ, ਤੁਹਾਨੂੰ ਦੇ ਦਿੰਦੇ ਹਾਂਜੀ, ਅੱਜ ਜਿਹੜੇ ਆਪਣੇ ਸੈਂਟਰ ਕਲਾਸ ਕੋਠਾ ਗੁਰੂ ਦੇ ਕੁਸ਼ਤੀ ਮੁਕਾਬਲੇ, ਉਹਨਾਂ ਦਾ ਰਿਜ਼ਲਟ ਇਸ ਤਰ੍ਹਾਂ ਹੈ ਵੀ ਕਰਨ ਸਿੰਘ ਹੈ ਮੁੰਡਾ, ਉਹ ਪੱਚੀ ਕਿਲੋ ਚ ਫਸਟ ਆਇਆ।
ਹਲੋ ਹਲੋ।
ਕੋਠਾ ਗੁਰੂ।
ਹੱਥ ਖੜਾ ਕਰ।
ਕੋਠਾ ਗੁਰੂ।
ਅੱਗੇ ਵੀ ਅਠਾਈ ਕਿਲੋ weight ਵਿੱਚ ਗੁਰਨੂਰ ਸਿੰਘ ਫਸਟ ਆਇਆ। ਅੱਗੇ ਤੀਹ ਕਿਲੋ ਭਾਰ ਵਿੱਚ ਗੁਰਪਿਆਰ ਸਿੰਘ ਨਿਉਰ, ਇਹ ਫਸਟ ਆਇਆ। ਅੱਗੇ ਬੱਤੀ ਕਿਲੋ ਵਿੱਚ ਪ੍ਰਕਾਸ਼ਦੀਪ ਸਿੰਘ ਇਹ ਪਹਿਲੇ ਨੰਬਰ ਤੇ ਆਇਆ।
ਕਿਹੜਾ ਪਿੰਡ ਆ ਬੇਟਾ ਤੂੰ? ਕੋਠਾ ਗੁਰੂ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ, ਸ਼ਾਬਾਸ਼। ਵਿੱਚ ਹੈ ਹਰਮਨ ਸਿੰਘ।
ਹਰਮਨ ਕਿਹੜਾ ਵੀ?
ਇੱਕ ਹੋਰ ਕਿਹੜਾ?
ਅੱਗੇ ਤੀਹ ਕਿਲੋ ਭਾਰ ਵਿੱਚ ਹੈ ਤਰਨਵੀਰ ਸਿੰਘ।
ਸਾਰੇ ਆਉਣੇ ਚਾਹੀਦੇ ਬੰਦੇ।
ਅੱਗੇ ਬੱਤੀ ਕਿਲੋ ਭਾਰ ਵਿੱਚ ਰਣਜੋਤ ਸਿੰਘ ਦਿਆਲਪੁਰਾ।
ਕਿੱਧਰ ਖਿੱਚੇ ਦਾ ਫੋਟੋ? ਆਉਂਦੇ ਸਾਰੇ ਬਾਜ ਤਾਂ।
ਕੀ ਕਹਿਣਾ ਜੀ?
ਹਾਂਜੀ, ਅਸੀਂ ਇਹ ਦੱਸਦੇ ਹੋਏ ਬੜਾ ਮਾਣ ਤੇ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਪਿਛਲੇ ਦੋ ਦਿਨਾਂ ਤੋਂ ਸੈਂਟਰ ਕੋਠਾ ਗੁਰੂ ਦੀਆਂ ਪ੍ਰਾਇਮਰੀ ਖੇਡਾਂ ਜਿਹੜੀਆਂ ਚੱਲ ਰਹੀਆਂ ਸੀ ਸੀਨੀਅਰ ਸੈਕੰਡਰੀ ਸਕੂਲ ਕੋਠਾ ਗੁਰੂ ਲੜਕੇ ਦੇ ਗਰਾਊਂਡ ਦੇ ਵਿੱਚ, ਜਿਸ ਦੇ ਵਿੱਚ ਸਾਡੇ ਨੰਨੇ ਮੁੰਨੇ ਖਿਡਾਰੀਆਂ ਨੇ ਬੜੇ ਹੀ ਉਤਸ਼ਾਹ ਦੇ ਨਾਲ ਤੇ ਖੇਡ ਭਾਵਨਾ ਦੇ ਨਾਲ ਖੇਡਾਂ ਦੇ ਵਿੱਚ ਭਾਗ ਲਿਆ। ਇਹ ਜਿਹੜਾ ਪ੍ਰਾਇਮਰੀ ਖੇਡਾਂ ਸੀਗੀਆਂ, ਇਹ ਸਾਡੇ ਮਾਨਯੋਗ ਬਲਾਕ ਸਿੱਖਿਆ ਅਫਸਰ ਸਰਦਾਰ ਭਰਪੂਰ ਸਿੰਘ ਤੇ ਉਹਨਾਂ ਦੇ ਨਾਲ ਸਾਡੇ ਖੇਡ ਅਫਸਰ ਸਰਦਾਰ ਜਗਤਾਰ ਸਿੰਘ, ਉਹਨਾਂ ਦੀ ਰਹਿਨੁਮਾਈ ਦੇ ਹੇਠ ਇਹ ਦੋ ਦਿਨਾਂ ਜਿਹੜਾ ਖੇਡ ਟੂਰਨਾਮੈਂਟ ਸੀ ਉਹ ਕਰਵਾਇਆ ਗਿਆ। ਉਹਨਾਂ ਦੀ ਸੁਚੱਜੀ ਅਗਵਾਈ ਦੇ ਸਦਕਾ ਸਾਡੇ ਇਹ ਦੋ ਦਿਨ ਦਾ ਜਿਹੜਾ ਟੂਰਨਾਮੈਂਟ ਸੀ ਬੜਾ ਹੀ ਵਧੀਆ ਢੰਗ ਤਰੀਕੇ ਦੇ ਨਾਲ, ਜਿਸ ਦੇ ਵਿੱਚ ਸਾਡੇ ਸਾਰੇ ਹੀ ਸਕੂਲਾਂ ਦੇ ਸਕੂਲ ਮੁਖੀ ਸਾਹਿਬਾਨ, ਖੇਡ ਇੰਚਾਰਜ ਸਾਹਿਬਾਨ, ਉਹਨਾਂ ਨੇ ਸ਼ਿਰਕਤ ਕੀਤੀ ਤੇ ਬੱਚਿਆਂ ਨੂੰ ਬੜੇ ਹੀ ਪਿਆਰ ਦੇ ਨਾਲ ਸਾਰੇ ਹੀ ਜਿੰਨੇ ਮੁਕਾਬਲੇ ਸੀ ਉਹਨਾਂ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਅਸੀਂ ਜਿੱਥੇ ਮਾਣ ਮਹਿਸੂਸ ਕਰਦੇ ਹਾਂ, ਉੱਥੇ ਸਾਨੂੰ ਖੁਸ਼ੀ ਵੀ ਹੋਈ ਕਿ ਜਿੱਥੇ ਬੱਚਿਆਂ ਦੇ ਵਿੱਚ ਇੰਨਾ ਉਤਸ਼ਾਹ ਵੇਖਣ ਨੂੰ ਮਿਲਿਆ, ਉੱਥੇ ਅਧਿਆਪਕਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਪਾਇਆ ਗਿਆ। ਇਸ ਸਮੇਂ ਸਾਡੇ ਵਿੱਚ ਬੱਚਿਆਂ ਨੂੰ ਆਸ਼ੀਰਵਾਦ ਦੇਣ ਦੇ ਲਈ, ਬੱਚਿਆਂ ਦੀ ਹੌਸਲਾ ਅਫਜ਼ਾਈ ਦੇ ਲਈ ਸਰਦਾਰ ਜਤਿੰਦਰ ਸਿੰਘ ਜੀ ਭੱਲਾ, ਚੇਅਰਮੈਨ ਇੰਪਰੂਵਮੈਂਟ ਟਰਸਟ ਬਠਿੰਡਾ, ਉਹਨਾਂ ਨੇ ਸ਼ਿਰਕਤ ਕੀਤੀ, ਜਿਨ੍ਹਾਂ ਨੇ ਸਾਡੇ ਬੱਚਿਆਂ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਧਰਿਆ ਤਾਂ ਕਿ ਇਹ ਸਾਡੇ ਇਹ ਜੋ ਅੱਜ ਦੀ ਪਨੀਰੀ ਹੈ, ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਵੱਡੇ ਗਰਾਊਂਡਾਂ ਦੀ ਸ਼ਾਨ ਬਣਨਾ ਹੈ, ਸ਼ਿੰਗਾਰ ਬਣਨਾ ਹੈ। ਜਿੱਥੇ ਇਹਨਾਂ ਨੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰਨਾ ਹੈ, ਉੱਥੇ ਇਹਨਾਂ ਨੇ ਸਕੂਲਾਂ ਦੇ ਵਿੱਚ ਆਪਣੇ ਅਧਿਆਪਕਾਂ ਅਤੇ ਨਾਲ ਆਪਣੇ ਪਿੰਡਾਂ ਦਾ ਨਾਮ ਹੈ ਜਿਹੜਾ ਉਹ ਰੌਸ਼ਨ ਕਰਨਾ ਹੈ। ਤੇ ਅਸੀਂ ਬੜਾ ਮਾਣ ਮਹਿਸੂਸ ਕਰ ਰਹੇ ਹਾਂ ਕਿ ਸਾਡੇ ਦੋ ਦਿਨਾਂ ਦੇ ਖੇਡ ਟੂਰਨਾਮੈਂਟ ਦੇ ਵਿੱਚ ਜਿਹੜੇ ਵੀ ਸਹਿਯੋਗੀ ਸੱਜਣ ਆਏ ਸੀਗੇ ਤੇ ਇਸ ਚੈਨਲ ਦੇ ਜ਼ਰੀਏ ਸਾਡੇ ਬੱਚਿਆਂ ਨੂੰ, ਸਾਡੇ ਬੱਚਿਆਂ ਦੀਆਂ ਪ੍ਰਾਪਤੀਆਂ ਨੂੰ, ਜਿਨ੍ਹਾਂ ਨੇ ਖੇਡ ਦੇ ਵਿੱਚ ਆਪਣਾ ਪ੍ਰਦਰਸ਼ਨ ਵਧੀਆ ਕਰਦੇ ਹੋਏ ਸਥਾਨ ਹਾਸਲ ਕੀਤੇ ਨੇ, ਉਹਨਾਂ ਨੂੰ ਅਸੀਂ ਇੱਥੇ ਸਨਮਾਨ ਵਜੋਂ ਟਰਾਫੀਆਂ ਅਤੇ ਮੈਡਲ ਦਿੱਤੇ ਨੇ। ਅਸੀਂ ਚੜ੍ਹਦੀ ਕਲਾ ਚੈਨਲ ਦੇ ਜ਼ਰੀਏ ਸਾਡੇ ਸੈਂਟਰ ਖੇਡ ਟੂਰਨਾਮੈਂਟ, ਜੋ ਕਿ ਪ੍ਰਾਇਮਰੀ ਵਿਭਾਗ ਦੇ ਸਰਦਾਰ ਭਰਪੂਰ ਸਿੰਘ ਜੀ ਦੀ ਰਹਿਨੁਮਾਈ ਦੇ ਹੇਠ, ਜੋ ਕਿ ਸਾਡੇ ਬਲਾਕ ਸਿੱਖਿਆ ਅਫਸਰ ਭਗਤਾ ਭਾਈਕਾ ਨੇ, ਤੇ ਖੇਡ ਇੰਚਾਰਜ ਸਰਦਾਰ ਜਗਤਾਰ ਸਿੰਘ ਜੀ ਦੀ ਰਹਿਨੁਮਾਈ ਦੇ ਹੇਠ ਦੋ ਦਿਨਾਂ ਦਾ ਟੂਰਨਾਮੈਂਟ ਜੋ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਦੇ ਖੇਡ ਗਰਾਊਂਡ ਦੇ ਵਿੱਚ ਸੰਪੰਨ ਹੋਇਆ ਹੈ, ਜਿਸ ਦੇ ਵਿੱਚ ਸਾਡੇ ਗਿਆਰਾਂ ਸਕੂਲਾਂ ਦੇ ਬੱਚਿਆਂ ਨੇ ਵੱਖ-ਵੱਖ ਇਵੈਂਟਾਂ ਦੇ ਵਿੱਚ ਭਾਗ ਲਿਆ। ਸਾਰੇ ਹੀ ਸਕੂਲ ਮੁਖੀਆਂ ਨੇ ਅਤੇ ਬੱਚਿਆਂ ਨੇ ਇਸ ਖੇਡ ਮੈਦਾਨ ਦੇ ਵਿੱਚ ਆਪਣੀ ਖੇਡ ਦਾ ਪ੍ਰਦਰਸ਼ਨ ਕਰਦੇ ਹੋਏ ਆਪਣੇ ਕੋਚਾਂ ਦੀ ਰਹਿਨੁਮਾਈ ਦੇ ਹੇਠ ਵਧੀਆ ਪ੍ਰਦਰਸ਼ਨ ਕੀਤਾ ਅਤੇ ਬੱਚਿਆਂ ਨੂੰ ਹੌਸਲਾ ਅਫਜ਼ਾਈ ਦੇ ਲਈ ਸਰਦਾਰ ਜਤਿੰਦਰ ਸਿੰਘ ਜੀ ਭੱਲਾ, ਚੇਅਰਮੈਨ ਇੰਪਰੂਵਮੈਂਟ ਟਰਸਟ ਬਠਿੰਡਾ, ਵਿਸ਼ੇਸ਼ ਤੌਰ 'ਤੇ ਮੁੱਖ ਮਹਿਮਾਨ ਦੇ ਤੌਰ 'ਤੇ ਸਾਡੇ ਵਿੱਚ ਆਏ ਅਤੇ ਉਹਨਾਂ ਨੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ। ਸਾਡੇ ਬੱਚਿਆਂ ਨੇ ਜਿੱਥੇ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਗਰਾਊਂਡਾਂ ਦੀ ਸ਼ਾਨ ਬਣਨਾ ਹੈ, ਉਹਨਾਂ ਨੇ ਆਪਣੇ ਅਧਿਆਪਕਾਂ ਦੇ ਜੋ ਦਿੱਤੀ ਗਈ ਅਗਵਾਈ ਸੀ ਉਸ ਦੇ ਵਿੱਚ ਵਧੀਆ ਪ੍ਰਦਰਸ਼ਨ ਕੀਤਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਬਲਾਕ ਦੇ ਟੂਰਨਾਮੈਂਟ ਦੀ ਸ਼ਾਨ ਬਣਨਾ ਹੈ। ਬਲਾਕ ਦੇ ਵਿੱਚੋਂ ਜਿੱਤ ਕੇ ਇਹ ਬੱਚਿਆਂ ਨੇ ਜ਼ਿਲ੍ਹੇ ਦੇ ਵਿੱਚ ਅਤੇ ਫਿਰ ਸਟੇਟ ਦੇ ਵਿੱਚੋਂ ਆਪਣੀਆਂ ਮਾਣਮੱਤੀਆਂ ਪ੍ਰਾਪਤੀਆਂ ਜਿਹੜੀਆਂ ਉਹ ਕਰਨੀਆਂ ਨੇ। ਤਾਂ ਇਸ ਦੇ ਨਾਲ ਅਸੀਂ ਮਾਣ ਮਹਿਸੂਸ ਕਰਦੇ ਹਾਂ। ਇਸ ਚੈਨਲ ਦੇ ਜ਼ਰੀਏ ਇੱਕ ਖੁਸ਼ੀ ਵੀ ਸਾਨੂੰ ਹੋਈ ਹੈ ਕਿ ਸਾਡੇ ਨੰਨੇ ਮੁੰਨੇ ਬੱਚਿਆਂ ਦਾ ਜਿਹੜਾ ਪ੍ਰਦਰਸ਼ਨ ਸੀ ਇਸ ਗਰਾਊਂਡ ਦੇ ਵਿੱਚ ਦੇਖਣ ਨੂੰ ਸਾਨੂੰ ਮਿਲਿਆ। ਉਹਨਾਂ ਨੂੰ ਖੇਡ ਪ੍ਰੇਮੀਆਂ ਤੱਕ ਪਹੁੰਚਾਉਣ ਦਾ ਜਿਹੜਾ ਇਹ ਮੀਡੀਆ ਦਾ ਜ਼ਰੀਆ, ਉਹ ਉਸ ਦੇ ਜ਼ਰੀਏ ਸਾਡੇ ਬੱਚਿਆਂ ਦੇ ਪ੍ਰਦਰਸ਼ਨ ਹੈ ਜਿਹੜੇ ਉਹ ਵੱਖ-ਵੱਖ ਕੋਨਿਆਂ ਦੇ ਵਿੱਚ ਬੈਠੇ ਹੋਏ ਸਾਡੇ ਭਾਰਤੀ ਵੀਰ ਨੇ, ਸਾਡੇ ਪੰਜਾਬੀ ਵੀਰ ਨੇ, ਸਾਡੇ ਖੇਡ ਪ੍ਰੇਮੀ ਵੀਰ ਨੇ, ਉਹਨਾਂ ਤੱਕ ਇਸ ਮੀਡੀਆ ਦੇ ਜ਼ਰੀਏ ਇਹ ਬੱਚਿਆਂ ਦੇ ਪ੍ਰਦਰਸ਼ਨ ਦੀ ਵੀਡੀਓ ਜਿਹੜੀ ਉਹ ਜਾਊਗੀ। ਅਸੀਂ ਆਪਣੇ ਆਪ ਦੇ ਵਿੱਚ ਮਾਣ ਮਹਿਸੂਸ ਕਰਦੇ ਹਾਂ ਅਤੇ ਮੈਨੂੰ ਮਾਣ ਹੈ ਕਿ ਸਾਡੇ ਜਿਹੜੇ ਗਿਆਰਾਂ ਸਕੂਲਾਂ ਦੇ ਅਧਿਆਪਕਾਂ ਨੇ ਭਾਗ ਲਿਆ, ਉਹਨਾਂ ਨੇ ਬੜੇ ਹੀ ਤਨਦੇਹੀ ਦੇ ਨਾਲ ਇਹਨਾਂ ਖੇਡਾਂ ਦੇ ਵਿੱਚ ਭਾਗ ਲਿਆ ਅਤੇ ਬੱਚਿਆਂ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਗਾਈਡ ਕੀਤਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਇਹਨਾਂ ਬੱਚਿਆਂ ਤੋਂ ਅਤੇ ਅਧਿਆਪਕਾਂ ਤੋਂ ਮਾਣ ਉਮੀਦ ਰੱਖਦੇ ਹਾਂ, ਮਾਣ ਵੀ ਕਰਦੇ ਹਾਂ ਕਿ ਇਹ ਵਧੀਆ ਤਿਆਰੀ ਦੇ ਨਾਲ ਆਉਣਗੇ ਅਤੇ ਅਸੀਂ ਬਲਾਕ ਦੇ ਵਿੱਚ ਵਧੀਆ ਪ੍ਰਦਰਸ਼ਨ ਕਰਾਂਗੇ। ਧੰਨਵਾਦ।